ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਲੋਹੇ ਦੀ ਕਿਸ਼ਤੀ ਬੜੇ ਵਾਰੀ ਦੇਖੀ ਹੋਣੀ ਹੈ ਤੇ ਪਲਾਸਟਿਕ ਦੀ ਕਿਸ਼ਤੀ ਦੇਖੀ ਹੋਣੀ ਹੈ, ਲੱਕੜ ਦੀ ਦੇਖੀ ਹੋਣੀ ਹੈ। ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਪੰਜਾਬ ਦੇ ਹੜ੍ਹ ਪੀੜਤ ਲੋਕ ਹੈ, ਉਹਨਾਂ ਦੀ ਸੇਵਾ ਦੇ ਵਾਸਤੇ ਬਣੀ ਮੁਹੱਬਤਾਂ ਦੀ ਕਿਸ਼ਤੀ। ਸੱਜਣੋ, ਬੜੇ ਕਲਾਕਾਰਾਂ ਨੂੰ ਤੁਸੀਂ ਵਾਇਰਲ ਕੀਤਾ ਕਿ ਇਹਨੇ ਸੇਵਾ ਕੀਤੀ, ਇਹਨੇ ਕੀਤੀ, ਬੜੇ ਸਿਆਸੀ ਆਗੂਆਂ ਨੂੰ ਵਾਇਰਲ ਕੀਤਾ, ਤੇ ਆ ਜਿਹੜਾ ਧਰਤੀ ਤੇ ਦੋਸਤੋ ਰੱਬ ਉਤਰਿਆ ਹੋਇਆ ਹੈ ਹੰਸਪਾਲ ਕਪੂਰਥਲੇ ਵਾਲੇ ਦੇ ਰੂਪ ਦੇ ਵਿੱਚ, ਇਹਨੂੰ ਵਾਇਰਲ ਕਰਨ ਵਾਲੇ ਕੀ ਸਲਾਹ ਹੈ ਦੋਸਤੋ? ਹਾਂ, ਮੈਂ ਗੱਲ ਕਰਦਾ ਹੰਸਪਾਲ ਬ੍ਰਦਰ ਕਪੂਰਥਲਾ ਵਾਲੇ ਦੋਸਤੋ, ਜਿਨ੍ਹਾਂ ਨੇ ਕਿਸ਼ਤੀ ਬਣਾਈ ਮੁਹੱਬਤਾਂ ਦੀ। ਕਿਸੇ ਨੇ ਲੋਹੇ ਦੀ ਬਣਾਈ, ਕਿਸੇ ਨੇ ਪਲਾਸਟਿਕ ਦੀ, ਪਰ ਮੁਹੱਬਤਾਂ ਦੀ ਕਿਸ਼ਤੀ ਬਣਾਉਣ ਵਾਲਾ ਪ੍ਰਿਤਪਾਲ ਹੰਸਪਾਲ ਬ੍ਰਦਰ ਜਿਹੜੇ ਕਪੂਰਥਲਾ ਵਿੱਚ ਵਸਦੇ ਆ ਦੋਸਤੋ। ਮੈਂ ਤੇ ਕਹਿਣਾ ਕਿ ਧਰਤੀ ਤੇ ਰੱਬ ਉਤਰਿਆ ਹੋਇਆ, ਰੱਬ ਕਹਿੰਦਿਆਂ ਕੋਈ ਅਤਕਥਨੀ ਨਹੀਂ ਹੋਣੀ ਸੱਜਣੋ। ਕਪੂਰਥਲੇ ਰੇਲ ਕੋਚ ਫੈਕਟਰੀ ਦੇ ਸਾਹਮਣੇ ਇੱਕ ਫੈਕਟਰੀ ਹੈ, ਵਰਕਸ਼ਾਪ ਹੈ, ਵੱਡੀ ਫੈਕਟਰੀ ਹੈ ਦੋਸਤੋ, ਜਿਹੜੀ ਪੁਰਜੇ ਬਣਾਉਂਦੀ ਹੈ ਰੇਲ ਦੇ। ਰੇਲ ਕੋਚ ਫੈਕਟਰੀ ਦੇ ਵਿੱਚ ਪੁਰਜੇ ਬਣਾ ਕੇ ਦਿੰਦੀ ਹੈ ਹੰਸਪਾਲ ਬ੍ਰਦਰ ਦੀ ਫੈਕਟਰੀ। ਪਰ ਜਦੋਂ ਦੇਖਿਆ ਕਿ ਪੰਜਾਬ ਹੜ੍ਹਾਂ ਦੇ ਨਾਲ ਡੁੱਬ ਰਿਹਾ ਹੈ ਤੇ ਪੰਜਾਬ ਦੇ ਵਿੱਚੋਂ ਗੱਲ ਆਈ ਕਿ ਕਿਸ਼ਤੀਆਂ ਨਹੀਂ ਮਿਲ ਰਹੀਆਂ, ਲੋਕ ਡੁੱਬ ਰਹੇ ਐ, ਕਿਸ਼ਤੀਆਂ ਮਿਲ ਨਹੀਂ ਰਹੀਆਂ, ਪੂਰੀਆਂ ਨਹੀਂ ਹੋ ਰਹੀਆਂ, ਤੇ ਕਹਿੰਦੇ ਉਸੇ ਟਾਈਮ ਹੰਸਪਾਲ ਬ੍ਰਦਰ ਫੈਕਟਰੀ ਵਿੱਚ ਪਹੁੰਚੇ, ਸਾਰੇ ਮੁਲਾਜ਼ਮਾਂ ਨੂੰ ਇਕੱਠੇ ਕਰਕੇ ਕਹਿੰਦੇ, ਸੱਜਣੋ, ਰੋਕ ਦਿਓ ਸਾਰੇ ਕੰਮ, ਕਰ ਦਿਓ ਵਪਾਰ ਬੰਦ। ਕਹਿੰਦੇ ਹੁਣ ਫੈਕਟਰੀ ਵਿੱਚ ਬਣਨਗੀਆਂ ਮੁਹੱਬਤਾਂ ਦੀਆਂ ਕਿਸ਼ਤੀਆਂ, ਹਲੀਮੀਆਂ ਦੀਆਂ, ਹਲੇਮੀਆਂ ਮੁਹੱਬਤਾਂ ਦੀ ਕਿਸ਼ਤੀ। ਦੋਸਤੋ, ਕੈਸਾ ਨਾਂ ਰੱਖਿਆ ਕਿ ਮੁਸਲਮਾਨ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਇਹਦੇ ਚ ਸਾਰੇ ਚੜਨਗੇ, ਕਿਸੇ ਨੂੰ ਜਵਾਬ ਨਹੀਂ। ਦੋਸਤੋ, ਇਹ ਇਹੋ ਜਿਹੇ ਬੰਦਿਆਂ ਵਿੱਚ ਦੀ ਰੱਬ ਦੇ ਜਿਹਨੇ ਦਰਸ਼ਨ ਕਰਨੇ ਐ, ਕਰ ਲੋ ਜਾ ਕੇ ਹੰਸਪਾਲ ਦੇ ਵਿੱਚ ਦੀ ਰੱਬ ਦੇ ਦਰਸ਼ਨ। ਕਰਤੀਆਂ ਵਾਧੂ ਕਿਸ਼ਤੀਆਂ ਦੋਸਤੋ, ਹੁਣ ਤੱਕ ਸੈਂਕੜੇ ਤੋਂ ਉੱਪਰ ਕਿਸ਼ਤੀਆਂ ਬਣਾ ਚੁੱਕਿਆ। ਹੰਸਪਾਲ ਦੀ ਜਦੋਂ ਮੈਂ ਵੀਡੀਓ ਰਵੀਸ਼ ਕੁਮਾਰ, ਨੈਸ਼ਨਲ ਪੱਤਰਕਾਰ, ਮੰਨਿਆ ਪਰਵੰਨਾ ਅਭਿਸਾਰ ਸ਼ਰਮਾ, ਜਦੋਂ ਉਹਨਾਂ ਪੱਤਰਕਾਰਾਂ ਦੇ ਚੈਨਲਾਂ ਤੇ ਹੰਸਪਾਲ ਬ੍ਰਦਰ ਦੀ ਹਲੇਮੀਆਂ, ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ ਦੇਖੀ ਤੇ ਦੋਸਤੋ ਚਾਅ ਚੜ੍ਹ ਗਿਆ। ਅੱਜ ਨੈਸ਼ਨਲ ਮੀਡੀਆ ਤੇ ਛਾ ਗਿਆ ਮੁਹੱਬਤਾਂ ਦੀ ਕਿਸ਼ਤੀ ਬਣਾਉਣ ਵਾਲਾ। ਪੰਜਾਬੀਓ, ਪਿਆਰ ਦਿਓ, ਉਹਨੂੰ ਸਤਿਕਾਰ ਦਿਓ। ਕਹਿੰਦੇ ਸਾਰਾ ਕਾਰੋਬਾਰ ਬੰਦ ਕਰਕੇ ਸਾਰੇ ਮੁਲਾਜ਼ਮਾਂ ਨੂੰ ਸਪੈਸ਼ਲ ਕਿਸ਼ਤੀਆਂ ਬਣਾਉਣ ਲਾਤਾ। ਕਹਿੰਦਾ ਕੋਈ ਪੈਸਾ ਨਹੀਂ ਲੈਣਾ, ਕੋਈ ਲੋਹਾ ਨਹੀਂ ਲੈਣਾ, ਸਿਰਫ ਲੈਣਾ ਮੁਹੱਬਤਾਂ, ਪਿਆਰ, ਹਲੀਮੀਆਂ। ਕਹਿੰਦਾ ਇਹ ਵੰਡੀ ਚੱਲੋ, ਮੁਹੱਬਤਾਂ ਵੰਡੀ ਚੱਲੋ। ਕਿਸ਼ਤੀ ਦੇ ਵਿੱਚ ਕੋਈ ਚੜ੍ਹਾਉਣ ਲੱਗੇ ਕਿਸੇ ਨੂੰ ਜਾਤ ਪਾਤ ਨਾ ਕਰਿਓ, ਕਿਸੇ ਦਾ ਧਰਮ ਨਾ ਦੇਖਿਓ, ਮੁਹੱਬਤ ਕਰਿਓ, ਲੈ ਜਾਓ ਕਹਿੰਦਾ ਜਿੰਨੀਆਂ ਮਰਜ਼ੀ ਕੁਰਸੀਆਂ, ਕਿਸ਼ਤੀਆਂ। ਦੋਸਤੋ, ਉੱਤੇ ਲਿਖ ਦਿੱਤਾ ਮੁਹੱਬਤਾਂ ਦੀ ਕਿਸ਼ਤੀ, ਜਿਹਦੀ ਅੱਜ ਦੇਸਾਂ ਵਿਦੇਸਾਂ 'ਚ ਚਰਚਾ ਹੋ ਰਹੀ ਹੈ। ਦੋਸਤੋ, ਦੂਜਾ ਇੱਕ ਬੰਦਾ ਹੋਰ ਫਰਿਸ਼ਤਾ ਰੱਬ ਦਾ ਭੇਜਿਆ ਹੋਇਆ। ਇੱਕ ਸਾਧ ਨੇ ਫਿਲਮ ਬਣਾਈ ਸੀ ਮੈਸੇਂਜਰ ਆਫ ਗੋਡ। ਉਹ ਸਾਧ ਰਾਮ ਰਹੀਮ ਨੇ ਫਿਲਮ ਬਣਾਈ ਸੀ ਕਿ ਰੱਬ ਦਾ ਦੂਤ। ਰੱਬ ਦਾ ਦੂਤ ਉਹ ਨਹੀਂ ਹੁੰਦਾ ਜਿਹੜਾ ਪੁੱਠੇ ਸਿੱਧੇ ਕੰਮਾਂ ਵਿੱਚ ਜੇਲ੍ਹ 'ਚ ਬੈਠਾ ਹੋਵੇ। ਉਹ ਰੱਬ ਦਾ ਦੂਤ ਹੈ ਕਪੂਰਥਲਾ ਵਿੱਚ ਵਸਣ ਵਾਲਾ ਹੰਸਪਾਲ, ਮੁਹੱਬਤਾਂ ਦੀ ਕਿਸ਼ਤੀ ਬਣਾਉਣ ਵਾਲਾ। ਤੇ ਦੂਜਾ ਰੱਬ ਦਾ ਦੂਤ ਹੈ ਦੋਸਤੋ ਮਨਕੀਰਤ ਔਲਖ, ਪੰਜਾਬ ਦਾ ਪੁੱਤ। ਬੈਗ ਭਰ ਕੇ ਲੈ ਕੇ ਆਉਂਦਾ ਨੋਟਾਂ ਦਾ ਰੋਜ਼, ਕਰੋੜ ਰੁਪਈਆ ਪਾ ਕੇ ਘਰੋਂ ਬੈਗ 'ਚ ਗੁੱਟੀਆਂ ਤੁਰਦਾ ਮਾਂ ਦਾ ਪੁੱਤ। ਮੈਂ ਬਲਿਹਾਰੇ ਜਾਵਾਂ ਉਹਦੀ ਮਾਂ ਜਿਹਨੇ ਮਨਕੀਰਤ ਜੰਮਿਆ। ਧੰਨ ਹੈ ਉਹਦੀ ਮਾਂ, ਜੇ ਮਿਲੇ ਤੇ ਉਹਦੀ ਮਾਂ ਦੇ ਮੈਂ ਪੈਰ ਚੁੰਮ ਲਾਂ, ਉਹਦੀ ਮਾਂ ਦੇ ਪੈਰਾਂ ਤੇ ਮੈਂ ਸਿਜਦਾ ਕਰਾਂ। ਧੰਨ ਹੈ ਮਾਂ ਇਹੋ ਜਿਹਾ ਪੁੱਤ ਜੰਮਣ ਵਾਲੀ। ਦੋਸਤੋ, ਜਿਹਦੇ ਘਰ ਦੇ ਵਿੱਚ ਜਾਂਦਾ ਡੁੱਲ੍ਹ ਜਾਂਦਾ ਯਾਰ, ਇੰਨਾ ਇਮੋਸ਼ਨਲ ਹੋਇਆ ਪਿਆ, ਪਾਗਲ ਹੋ ਗਿਆ ਲੋਕਾਂ ਦੇ ਪਿਆਰ 'ਚ, ਮੁਹੱਬਤਾਂ 'ਚ। ਕਹਿੰਦਾ ਯਾਰ ਇਹੋ ਜਿਹੇ ਘਰਾਂ 'ਚ ਰਹਿ ਰਹੇ ਆ ਲੋਕ, ਪਤਾ ਹੀ ਨਹੀਂ ਸੀ।
ਕਹਿੰਦਾ ਅੱਜ ਪਤਾ ਲੱਗਿਆ ਹੜ੍ਹਾਂ ਦੇ ਬਹਾਨੇ, ਹੁਣ ਨਹੀਂ ਰਹਿਣ ਦਿੰਦਾ, ਨਰਕ ਭਰੀ ਜ਼ਿੰਦਗੀ ਹੁਣ ਨਹੀਂ ਜਿਉਣ ਦਿੰਦਾ। ਦੋਸਤੋ, ਕਈ ਬਜ਼ੁਰਗਾਂ ਨੂੰ ਕਹਿੰਦਾ ਚੱਲੋ ਮੇਰੇ ਨਾਲ ਚੰਡੀਗੜ੍ਹ ਚੱਲੋ ਯਾਰ, ਕਿੰਨਾ ਪਿਆਰ। ਇੱਕ ਕੁੜੀ ਦਾ ਐਕਸੀਡੈਂਟ ਹੋ ਗਿਆ, ਉਹਨੂੰ ਗੋਦੀ ਚੱਕ ਕੇ ਯਾਰ ਆਪਦੀ ਗੱਡੀ 'ਚ ਪਾਈ ਜਾਂਦਾ, ਹਸਪਤਾਲ 'ਚ ਲੈ ਗਿਆ। ਤੁਰੇ ਜਾਂਦੇ ਗੱਡੀ 'ਚ ਦੋ ਗੁੱਟੀਆਂ ਸਿੱਟਤੀਆਂ ਪੰਜਾਹ ਪੰਜਾਹ ਹਜ਼ਾਰ ਦੀਆਂ, ਕਹਿੰਦਾ ਆਹ ਲਓ ਖਰਚਾ ਕਰ ਦਿਓ। ਧੰਨ ਹੈ ਯਾਰ, ਧੰਨ ਹੈ ਉਹ ਮਾਂ ਜਿਹਨੇ ਐਸੇ ਦਾਤੇ ਪੁੱਤ ਨੂੰ ਜਨਮ ਦਿੱਤਾ। ਦੋਸਤੋ, ਲੋਕਾਂ ਕੋਲੇ ਅਰਬਾਂ ਖਰਬਾਂ ਪੈਸਾ ਪਿਆ ਹੈ, ਮਿਲੀਅਨ ਟ੍ਰਿਲੀਅਨ ਪਿਆ, ਟ੍ਰਿਲੀਅਨ, ਕੋਈ ਪਤਾ ਨਹੀਂ ਪੈਸੇ ਦੀ ਕੋਈ ਤੋੜ ਨਹੀਂ, ਪਰ ਮਨਕੀਰਤ ਔਲਖ ਵਰਗਾ ਦਿਲ ਕਿਹਦਾ ਹੋਊਗਾ ਦੋਸਤੋ? ਅੱਜ ਹੜ੍ਹਾਂ 'ਚ ਪਤਾ ਲੱਗਿਆ, ਭਾਵੇਂ ਹੋਰ ਵੀ ਬੜੇ ਕਲਾਕਾਰ ਭਰਾ ਬੜੀ ਮਦਦ ਕਰ ਰਹੇ ਆ ਦੋਸਤੋ, ਉਹਨਾਂ ਦਾ ਵੀ ਧੰਨਵਾਦ ਹੈ, ਪਰ ਮਨਕੀਰਤ ਔਲਖ ਟਰੈਕਟਰਾਂ ਵਾਲਾ ਵੱਜਣ ਲੱਗ ਗਿਆ। ਕਹਿੰਦਾ ਸੌ ਟਰੈਕਟਰ ਦਊਂ ਦੋਸਤੋ, ਇੱਕ ਨਹੀਂ ਅੱਧਾ ਨਹੀਂ, ਸੌ ਟਰੈਕਟਰ ਦਿਉ ਕਹਿੰਦਾ ਨਵਾਂ। ਤੇ ਫਿਰ ਪੈਸੇ ਕਿੰਨੇ? ਪੰਜ ਕਰੋੜ ਕਹਿੰਦਾ ਰੁਪਈਆ। ਤੇ ਹੁਣ ਕਿੰਨਾ ਕਹਿੰਦਾ? ਹੁਣ ਦੋਸਤੋ ਪੰਜ ਦਾ ਦੁੱਗਣਾ ਕਰਤਾ। ਕਹਿੰਦਾ ਚਾਹੇ ਸਾਰੇ ਖਾਤੇ ਖਾਲੀ ਹੋ ਜਾਣ, ਪਲਾਟ ਵਿਕ ਜੇ, ਘਰ ਵਿਕ ਜੇ, ਪਰ ਸਾਰਿਆਂ ਦੇ ਘਰ ਬਣਾ ਕੇ ਦਿਉ ਗਰੀਬਾਂ ਦੇ। ਧੰਨ ਹੈ ਯਾਰ ਉਹਦੀ ਮਾਂ ਜਿਹਨੇ ਉਸ ਸ਼ੇਰ ਨੂੰ ਜਨਮ ਦਿੱਤਾ। ਦੋਸਤੋ, ਵੀਡੀਓ ਲੰਬੀ ਹੋ ਜਾਏਗੀ। ਇਹਨਾਂ ਦੋ ਬੰਦਿਆਂ ਦਾ ਧੰਨਵਾਦ ਕਰਨਾ ਸੀ ਜਿਨ੍ਹਾਂ ਨੇ ਮੁਹੱਬਤਾਂ ਦੀ ਕਿਸ਼ਤੀ ਬਣਾਤੀ ਤੇ ਦੂਜੇ ਪਾਸੇ ਮੁਹੱਬਤਾਂ ਦੇ ਘਰ ਬਣਾਉਂਦਾ ਹੋਇਆ ਮਨਕੀਰਤ ਔਲਖ ਯਾਰ। ਇੱਕ ਨੇ ਮੁਹੱਬਤਾਂ ਦੀ ਕਿਸ਼ਤੀ ਬਣਾ ਕੇ ਲੋਕ ਡੁੱਬਣੋਂ ਬਚਾ ਲਏ ਦੋਸਤੋ, ਤੇ ਦੂਜੇ ਨੇ ਮੁਹੱਬਤਾਂ ਦੇ ਘਰ ਬਣਾ ਕੇ ਲੋਕਾਂ ਨੂੰ ਨਰਕ 'ਚ ਰਹਿਣੋਂ ਹਟਾਤਾ, ਸਵਰਗ 'ਚ ਲੈ ਆਇਆ। ਧੰਨ ਨੇ ਇਹੋ ਜਿਹੇ ਪਿਆਰੇ, ਉਹਨਾਂ ਨੂੰ ਸਿਜਦਾ ਕਰਨ ਨੂੰ ਜੀ ਕਰਦਾ ਹੈ। ਧੰਨ ਹੈ ਦੋਸਤੋ। ਇੰਨੀਆਂ ਕੁ ਵਿਚਾਰਾਂ ਆ ਨਵੇਂ ਚੈਨਲ ਤੇ ਵੀਡੀਓ ਦੋਸਤੋ। ਪੁਰਾਣਾ ਚੈਨਲ ਸਾਡਾ ਵੀ ਮੁਹੱਬਤਾਂ ਵਾਲਾ ਬੰਦ ਹੋ ਗਿਆ, ਇਹਦੇ ਰਾਹੀਂ ਵੰਡਾਂਗੇ ਮੁਹੱਬਤਾਂ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਨਵਾਂ ਚੈਨਲ ਹੈ ਦੋਸਤੋ। ਤੁਹਾਡਾ ਧੰਨਵਾਦ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।